ਭਾਈ ਜੀ, ਇਹ ਕਿਆ ਧਰਨਾ ਲਾਇਆ ਹੋਇਆ? ਕਾਫੀ ਟਾਈਮ ਤੋਂ ਜੋ ਤੁਹਾਡਾ ਧਰਨਾ ਚੱਲ ਰਿਹਾ, ਕੀ ਕਹਿਣਾ ਇਸ ਬਾਰੇ?
ਇਹ ਅਸਲ 'ਚ ਇੱਥੇ ਨਾ ਜ਼ਮੀਨ ਸੀਗੀ, ਸਰਕਾਰ ਨੇ ਜੋ ਐਕਵਾਇਰ ਕੀਤੀ ਸੀਗੀ ਉੱਨੀ ਸੌ ਤਰਿਆਨਵੇਂ 'ਚ, ਤੇ ਤਰਿਆਨਵੇਂ ਤੋਂ ਬਾਅਦ ਜ਼ਮੀਨ ਇਹ 'ਚ ਲਗਭਗ ਛੇ ਸੌ ਏਕੜ ਤੋਂ ਜ਼ਿਆਦਾ ਜ਼ਮੀਨ ਹੈ ਜਿਹੜੀ ਵਿਹਲੀ ਪਈ ਆ। ਇਹਨਾਂ ਨੇ ਮਤਲਬ ਕਾਰਪੋਰੇਟ ਕੰਪਨੀ ਨੇ ਮਤਲਬ ਇਹਦਾ ਇੱਕ ਖੁੱਡ ਵੀ ਯੂਜ਼ ਨਹੀਂ ਕੀਤਾ ਅੱਜ ਦੀ ਡੇਟ 'ਚ, ਜਿੰਨਾ ਵੀ ਇਹਦੇ ਨਾਮ ਤੇ ਰਜਿਸਟਰੀ ਹੈਗੀ ਹੈ। ਇੱਕ ਫੈਕਟਰੀ ਲਾਈ ਸੀਗੀ, ਉਹ ਫੈਕਟਰੀ ਲਾ ਕੇ ਉਹ ਵੇਚ ਕੇ ਜਾ ਚੁੱਕੇ ਹੈਗੇ ਆ, ਤੇ ਹੁਣ ਉਹਨਾਂ ਦੀ ਇੱਛਾ ਇਹ ਹੈਗੀ ਕਿ ਇਹਨੂੰ ਐਜ਼ ਪ੍ਰਾਪਰਟੀ ਡੀਲਰ ਵੇਚਿਆ ਜਾਵੇ। ਅਸਲ 'ਚ ਇਹ ਜਿਹੜੀ ਜ਼ਮੀਨ ਜਦੋਂ ਅਕਵਾਇਰ ਹੋਈ ਸੀਗੀ, ਉਦੋਂ ਸਰਕਾਰ ਤੇ ਕਾਰਪੋਰੇਟ ਕੰਪਨੀ ਦੇ ਵਿਚਕਾਰ ਇੱਕ ਸਮਝੌਤਾ ਹੋਇਆ ਸੀ, ਜਿਹਦੇ 'ਚ ਇਹ ਕੰਡੀਸ਼ਨ ਸੀਗੀ ਕਿ ਪੂਰੇ ਦਾ ਪੂਰਾ ਜਿਹੜਾ ਮੁਆਵਜ਼ਾ ਹੈਗਾ ਕਿਸਾਨਾਂ ਦਾ, ਉਹਨਾਂ ਨੂੰ ਜ਼ਮੀਨ ਦਾ ਕਬਜ਼ਾ ਲੈਣ ਤੋਂ ਪਹਿਲਾਂ ਸਰਕਾਰ ਦੇ ਖਾਤੇ ਜਮ੍ਹਾਂ ਕਰਾਇਆ ਜਾਵੇਗਾ। ਸਰਕਾਰ ਦੇ ਖਾਤੇ 'ਚੋਂ ਜ- ਕਿਸਾਨਾਂ ਨੂੰ ਦਿੱਤਾ ਜਾਵੇਗਾ, ਫਿਰ ਜਿਹੜਾ ਹੈਗਾ ਕਬਜ਼ਾ ਦਿੱਤਾ ਜਾਵੇਗਾ। ਮੁੱਖ ਮੰਤਰੀ ਦੇ ਸਾਈਨਾਂ ਤੇ ਹੋਇਆ ਹੋਇਆ ਜਿਹੜਾ ਐਮ ਓ ਯੂ ਹੈ, ਉਹ ਇੱਕ ਸਿੰਪਲ ਪੀ ਸੀ ਐਸ ਅਫਸਰ ਨੇ ਉਹਨੂੰ ਟਿੱਚ ਜਾਣਿਆ ਤੇ ਮੁਆਵਜ਼ਾ ਪੂਰਾ ਨਾ ਦੇ ਕੇ ਵੀ ਥੋੜ੍ਹਾ ਜਿਹਾ ਮੁਆਵਜ਼ਾ ਲੈ ਕੇ, ਲੋਕਾਂ ਨੂੰ ਵੀਹ ਪਰਸੈਂਟ ਮੁਆਵਜ਼ਾ ਦੇ ਕੇ ਤੇ ਉਹ ਡਿਕਲੇਅਰ ਕਰਤਾ ਸੀਗਾ। ਇੱਕ ਮੈਂ ਤੁਹਾਨੂੰ ਦੱਸਦਾ, ਪਹਿਲੀ ਤਾਂ ਇਹ ਸੀਗੀ ਜਿਹੜੀ ਵਾਇਲੇਸ਼ਨ, ਦੂਸਰੀ ਵਾਇਲੇਸ਼ਨ ਇਹ ਸੀ, ਇਹ ਕੰਡੀਸ਼ਨ ਸੀਗੀ ਕਿ ਦਸਾਂ ਸਾਲਾਂ ਦੇ ਅੰਦਰ ਅੰਦਰ ਸਰਕਾਰ ਨੇ ਇਸ ਕੰਪਨੀ ਨੂੰ ਮਤਲਬ ਜਿਹੜੀ ਜ਼ਮੀਨ ਹੈਗੀ ਇਹਨੂੰ ਡਿਵੈਲਪ ਕਰਨਾ।
ਤੇ ਹੁਣ ਕਿਆ ਸਥਿਤੀ ਹੈ ਜ਼ਮੀਨ ਦੀ?
ਜੇ ਇਹ ਜ਼ਮੀਨ ਡਿਵੈਲਪ ਨਹੀਂ ਕਰਦੀ ਕੰਪਨੀ, ਤਾਂ ਸਰਕਾਰ ਨੂੰ ਅਧਿਕਾਰ ਹੋਵੇਗਾ ਕਿ ਬਿਨਾਂ ਕੋਈ ਪੈਸਾ ਦਿੱਤਿਆਂ ਇਹ ਜ਼ਮੀਨ ਵਾਪਸ ਲੈਣ ਦੀ ਹੱਕਦਾਰ ਹੋਵੇਗੀ। ਹੁਣ ਦਸ ਸਾਲ ਦੀ ਬਜਾਏ ਇਸ ਚੀਜ਼ ਨੂੰ ਤੀਹ ਸਾਲ ਹੋ ਗਏ ਨੇ। ਤੀਹ ਸਾਲਾਂ ਸਰਕਾਰ ਨੇ ਨਾ ਤਾਂ ਜ਼ਮੀਨ ਵਾਪਸ ਲਈ ਹੈ ਤੇ ਬਲਕਿ ਇਹਨਾਂ ਨੂੰ ਕਾਨੂੰਨ ਦੀਆਂ ਉਲੰਘਣਾ ਕਰਕੇ ਉਹ ਜਿਹੜੇ ਐਮ ਓ ਯੂ ਸੀਗੇ, ਐਮ ਓ ਯੂ 'ਚ ਇਹ ਧਾਰਾ ਨੂੰ ਛੁਪਾ ਕੇ ਇਹਨਾਂ ਨੂੰ ਦੋ ਵਾਰੀ ਐਕਸਟੈਂਸ਼ਨ ਦੇ ਦਿੱਤੀ ਹੈਗੀ ਆ, ਜਿਹੜੀ ਸਰਾਸਰ ਗੈਰ ਕਾਨੂੰਨੀ ਹੈ, ਗਲਤ ਆ ਇਹ। ਤੇ ਹੁਣ ਸਾਡਾ ਤਾਂ ਗਰਾਊਂਡ ਇਹ ਹੈਗੀ ਆ ਪਲੀ ਕਿ ਜਦੋਂ ਇਹ ਜ਼ਮੀਨ ਸਰਕਾਰ ਨੂੰ ਲੋੜ ਨਹੀਂ ਹੈ, ਉਹਨਾਂ ਨੇ ਲਈ ਨਹੀਂ ਹੈ, ਕਾਰਪੋਰੇਟ ਇਹਨੂੰ ਡਿਵੈਲਪ ਨਹੀਂ ਕਰ ਪਾਇਆ, ਤਾਂ ਜ਼ਿਮੀਂਦਾਰਾਂ ਦੀ ਜ਼ਮੀਨ ਜ਼ਿਮੀਂਦਾਰਾਂ ਨੂੰ ਵਾਪਸ ਕੀਤੀ ਜਾਵੇ।
ਜੀ।
ਇਹ ਕੀ ਵਜ੍ਹਾ ਹੈਗੀ ਆ ਕਿ ਮਤਲਬ ਇੱਧਰ ਨੂੰ ਧਿਆਨ ਨਹੀਂ ਦੇ ਰਹੀ ਸਰਕਾਰ? ਅਸੀਂ ਪਿਛਲੇ ਢਾਈ ਸਾਲਾਂ ਤੋਂ ਬੈਠੇ ਹਾਂ। ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਜਾਲੇ ਚਿੱਠੀਆਂ ਲਿਖ ਲਈਆਂ, ਈਮੇਲ ਪਾ ਲਈ, ਚੀਫ ਸੈਕਟਰੀ ਨੂੰ ਲਿਖ ਲਈ, ਦੂਜੇ ਸੈਕਟਰੀਆਂ ਤੱਕ ਨੂੰ ਲਿਖ ਲਈਆਂ। ਕਿਸੇ ਪਿਓ ਦੇ ਪੁੱਤ ਨੇ ਸਾਨੂੰ ਜਵਾਬ ਨਹੀਂ ਦਿੱਤਾ ਹਾਲੇ ਤੱਕ ਵੀ ਭਾਈ ਸਾਨੂੰ ਤੁਹਾਨੂੰ ਅਪਾਇੰਟਮੈਂਟ ਦਿੰਦੇ ਆ ਜਾਂ ਤੁਸੀਂ ਇੱਥੇ ਧਰਨੇ 'ਚ ਗਲਤ ਬੈਠੇ ਆ, ਤੁਸੀਂ ਨਾ ਕਰੋ। ਨਾ ਕੋਈ ਗਲਤ ਕਹਿ ਰਿਹਾ, ਨਾ ਠੀਕ ਕਹਿ ਰਿਹਾ।
ਤੇ ਕਾਰਨ ਕੀ ਮੰਨਦੇ ਹੋ ਇਹਦਾ?
ਕਾਰਨ ਇਹ ਮੰਨਦੇ ਆ ਵੀ ਸਰਕਾਰ ਤੇ ਕਾਰਪੋਰੇਟ ਇਹਨਾਂ ਦੀ ਆਪਸ 'ਚ ਮਿਲੀ ਭੁਗਤ ਹੈਗੀ ਆ।
ਜੀ ਜੀ।
ਇਹ ਰਲ ਮਿਲ ਕੇ ਇੱਕ ਦੂਜੇ ਦਾ ਪੱਖ ਪੂਰਦੇ ਹੈਗੇ ਆ, ਕਿਸਾਨਾਂ ਦੀ ਜਾਨ ਦੇ ਬੈਰੀ ਹੋਏ ਪਏ ਨੇ।
ਤੇ ਹੁਣ ਕਿਸਾਨ ਜਥੇਬੰਦੀਆਂ ਵੀ ਐਸਕੇਐਮ ਤੇ ਹੈ ਤੇ ਆ ਤੁਹਾਡੇ ਨਾਲ ਰਲ ਗਏ ਹੈ, ਇਹਦੇ ਨਾਲ ਕਿੰਨੇ ਕੁ ਸੰਘਰਸ਼ ਫਰਕ ਪਊਗਾ?
ਇਹ ਮਸਲਾ ਹੁਣ ਐਸਕੇਐਮ ਦੇ ਉਹ ਦਾਇਰੇ 'ਚ ਆ ਗਿਆ ਹੈਗਾ ਤੇ ਐਸਕੇਐਮ ਨੇ ਹੁਣੇ ਹਲੇ ਨਾਅਰਾ ਦਿੱਤਾ ਵੀ ਕਾਰਪੋਰੇਟ ਭਾਰਤ ਭਜਾਓ। ਹੁਣ ਮਤਲਬ ਮੇਰੀ ਸੋਚ ਹੈਗੀ ਆ ਵੀ ਇਹ ਜਿਹੜੀ ਸਾਡੀ ਮੰਗ ਹੈਗੀ ਆ, ਐਸਕੇਐਮ 'ਚ ਪਹਿਲੇ ਨੰਬਰ ਤੇ ਆਵੇਗੀ ਕਿ ਇਹਨਾਂ ਦੀ ਹੁਣ ਕੋਈ ਮਜਾਲ ਨਹੀਂ ਹੈ ਵੀ ਕੰਪਨੀ ਇਹ ਨੂੰ ਇਹ ਦੁਬਾਰਾ ਅਲਾਟਮੈਂਟ ਕਰਨਗੇ।
ਕੋਈ ਚਾਰ ਅਕਤੂਬਰ ਤੱਕ ਦਾ ਵੀ ਅਲਟੀਮੇਟਮ ਦਿੱਤਾ ਹੋਇਆ, ਉਹ ਕਿਆ ਹੈ?
ਚਾਰ ਅਕਤੂਬਰ ਤੱਕ ਇਹਨਾਂ ਦੀ ਡੇਟ ਹੈ। ਚਾਰ ਅਕਤੂਬਰ ਨੂੰ ਸਰਕਾਰ ਚਾਹੇ ਤਾਂ ਇਹ ਜ਼ਮੀਨ ਇਹਨਾਂ ਦੀ ਅਲਾਟਮੈਂਟ ਕੈਂਸਲ ਕਰ ਸਕਦੀ ਹੈ। ਜੇ ਸਰਕਾਰ ਚਾਹੁੰਦੀ ਹੈ ਲੜਾਈ ਝਗੜੇ ਪਾਣੇ, ਖੱਜਲ ਖੁਆਰ ਕਰਨਾ ਜਾਂ ਐਜੀਟੇਸ਼ਨਾਂ ਚਾਹੁੰਦੀ ਹੈ, ਤਾਂ ਫਿਰ ਇਹ ਇਹਨਾਂ ਨੂੰ ਅਲਾਟਮੈਂਟ ਦੇ ਸਕਦੀ ਹੈ।
ਜੇ ਚਾਰ ਤਰੀਕ ਇਸ ਤੁਹਾਡੇ ਹੱਕ 'ਚ ਫੈਸਲਾ ਨਹੀਂ ਆਂਦਾ, ਫਿਰ ਕੀ ਕਰੋਗੇ?
ਨਹੀਂ ਆਉਂਦਾ, ਅਸੀਂ ਇੱਥੇ ਪ੍ਰੋਟੈਸਟ ਕਰਾਂਗੇ, ਲ- ਗਲੀਆਂ 'ਚ ਜਾਵਾਂਗੇ, ਬਾਜ਼ਾਰਾਂ 'ਚ ਜਾਵਾਂਗੇ, ਘਿਰਾਓ ਕਰਾਂਗੇ ਡੀਸੀ ਦਾ।
ਪ੍ਰੋਟੈਸਟ ਤਾਂ ਤੁਹਾਡਾ ਢਾਈ ਸਾਲਾਂ ਤੋਂ ਚੱਲ ਰਿਹਾ।
ਹਾਂ, ਪਰ ਹੁਣ ਅਸੀਂ ਸਾਡੇ ਨਾਲ ਐਸਕੇਐਮ ਆ ਗਿਆ, ਐਸਕੇਐਮ ਦੀ ਸ਼ਕਤੀ ਜ਼ਿਆਦਾ ਹੈਗੀ ਆ, ਹੁਣ ਅਸੀਂ ਪੂਰੇ ਜ਼ੋਰ ਨਾਲ ਇਹਨੂੰ ਚੱਕਾਂਗੇ।
ਤੇ ਕਿੰਨੇ ਪਿੰਡਾਂ ਦਾ ਮਸਲਾ ਹੈ?
ਇਹ ਚਾਰ ਪਿੰਡਾਂ ਦਾ ਮਸਲਾ ਹੈ ਇਸ ਵੇਲੇ।